ਅੱਜ ਤੁਹਾਡਾ ਧੰਨਵਾਦ, ਤੁਹਾਡੇ ਦੋਸਤ, ਮਿੱਤਰ, ਰਿਸ਼ਤੇਦਾਰ, ਮਾਂ ਪਿਓ ਸਾਰਿਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਵੀ ਤੇ ਨਾਲ ਨਾਲ ਨਵੀਂ ਨਿਯੁਕਤੀ ਦੀਆਂ ਵੀ ਬਹੁਤ ਬਹੁਤ ਵਧਾਈਆਂ। ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਸਾਲ ਦਾ ਇਹ ਪਹਿਲਾ ਨਿਯੁਕਤੀ ਪੱਤਰ ਦੇਣ ਦਾ ਸਮਾਰੋਹ ਹੈ। ਦੋ ਚਾਰ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਜਿੱਥੇ ਲਗਭਗ ਹਰ ਦੂਜਾ ਜਾਂ ਤੀਜਾ ਪਿੰਡ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੈ, ਲਗਭਗ ਹਰੇਕ ਪਿੰਡ 'ਚ ਕਿਸੇ ਨਾ ਕਿਸੇ ਜੰਗ ਦਾ, ਆਜ਼ਾਦੀ ਦਾ, ਗਦਰੀ ਲਹਿਰ ਦਾ, ਕੂਕਾ ਲਹਿਰ ਦਾ, ਕਾਰਗਿਲ ਦਾ ਜਾਂ ਦੇਸ਼ ਦੇ ਵਾਸਤੇ ਹੋਰ ਕਿਸੇ ਡਿਊਟੀ ਦੌਰਾਨ ਲਗਭਗ ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਸ਼ਹੀਦ ਹੈ। ਦੁਨੀਆ ਤੇ ਇਹੋ ਜਿਹੀ ਕੋਈ ਧਰਤੀ ਨਹੀਂ। ਪੀਰਾਂ, ਫਕੀਰਾਂ, ਸ਼ਾਇਰਾਂ ਤੇ ਬਹੁਤ ਹੀ ਮਿਹਨਤੀ ਲੋਕਾਂ ਦੀ ਧਰਤੀ ਹੈ। ਦੁਨੀਆ ਭਰ 'ਚ ਪੰਜਾਬੀ ਮਿਲ ਜਾਂਦੇ ਆ ਤੇ ਦੁਨੀਆ ਭਰ 'ਚ ਪੰਜਾਬੀ ਸਕਸੈਸਫੁਲ ਮਿਲਦੇ ਆ। ਕਦੇ ਫੇਲ ਪੰਜਾਬੀ ਨਹੀਂ ਮਿਲੂਗਾ ਤੁਹਾਨੂੰ। ਮੈਂ ਕਹਿਣਾ ਹੁੰਨਾ, ਕਈ ਵਾਰੀ ਇੰਡਸਟਰੀ ਵਾਲੇ ਆ ਜਾਂਦੇ ਨੇ, ਮੈਂ ਉਹਨਾਂ ਨੂੰ ਇਹ ਕਹਿਣਾ ਹੁੰਦਾ ਕਿ ਅਸੀਂ ਤਾਂ ਉਹ ਲੋਕ ਹਾਂ ਜੀ, ਜੇ ਕਿਸੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਈਏ ਉੱਥੇ ਵੀ ਕਾਮਯਾਬ ਹੋ ਜਾਂਦੇ ਹਾਂ। ਕੋਈ ਚਲੋ ਜਾਣਾ ਤਾਂ ਕਿਤੇ ਜਾਣਾ ਤਾਂ ਕਿਤੇ ਹੋਰ ਸੀ, ਚਲ ਇੱਥੇ ਲਾ ਗਏ, ਚਲ ਇੱਥੇ ਕਾਮਯਾਬ ਹੋ ਜਾਂਦੇ। ਫਿਰ ਮੈਂ ਤਾਂ ਇਹ ਵੀ ਕਹਿਣਾ ਹੁੰਦਾ ਕਿ ਮੈਂ ਕਿਸੇ ਸੀਡੀ 'ਚ ਪਹਿਲਾਂ ਇਸਤੇਮਾਲ ਕੀਤਾ ਸੀ ਇਹ ਗੱਲ ਕਿ ਜਦੋਂ ਨੀਲ ਆਰਮਸਟਰਾਂਗ, ਜਿਹੜਾ ਅਮਰੀਕਾ ਦਾ ਸਾਇੰਸਦਾਨ ਸੀ, ਜਿਹੜਾ ਪਹਿਲੀ ਵਾਰ ਚੰਦ ਤੇ ਗਿਆ ਸੀ, ਤਾਂ ਉਹ ਚੰਦ ਤੇ ਜਾ ਕੇ ਉਹਨੇ ਕਿਹਾ ਮੇਰਾ ਨਾਂ ਇਤਿਹਾਸ 'ਚ ਲਿਖਿਆ ਜਾਊਗਾ, ਸਭ ਤੋਂ ਪਹਿਲਾਂ ਚੰਦ ਤੇ ਮੈਂ ਪੈਰ ਰੱਖਿਆ। ਤਾਂ ਉਹਨੇ ਅਮਰੀਕਾ ਦਾ ਝੰਡਾ ਗੱਡ ਕੇ ਕਹਿੰਦਾ ਚੱਲ ਥੋੜ੍ਹਾ ਤੁਰ ਕੇ ਆਉਂਦੇ ਹਾਂ। ਥੋੜ੍ਹੀ ਜਿਹੀ ਦੂਰ ਗਿਆ, ਅਗਲੇ ਮੋੜ ਤੇ ਇੱਕ ਪੰਜਾਬੀ ਸ਼ੇਰੇ ਪੰਜਾਬ ਢਾਬਾ ਖੋਲ੍ਹੀ ਬੈਠਾ ਸੀ। ਉਹ ਕਹਿੰਦਾ ਬਾਊ ਜੀ ਦੱਸੋ, ਦਾਲ ਮੱਖਣੀ, ਮਟਰ ਪਨੀਰ, ਪਨੀਰ ਭੁਰਜੀ ਬਣਾ ਦਈਏ, ਕੜ੍ਹੀ ਪਕੌੜਾ ਵੀ ਹੈਗਾ। ਉਹ ਹੈਰਾਨ ਹੋ ਗਿਆ, ਉਹ ਕਹਿੰਦਾ ਯਾਰ ਮੈਂ ਤਾਂ ਸੋਚਦਾ ਸੀ ਮੈਂ ਆ ਪਹਿਲਾ, ਤੇ ਤੂੰ ਇੱਥੇ ਢਾਬਾ ਵੀ ਖੋਲ੍ਹੀ ਬੈਠਾ ਹੈ, ਤੇ ਤੂੰ ਇੱਧਰ ਕਿੱਧਰ? ਉਹ ਕਹਿੰਦਾ ਬਾਊ ਜੀ ਇੱਧਰ ਕਿੱਧਰ ਵਾਲੀ ਗੱਲ ਨਾ ਪੁੱਛੋ, ਕਪੂਰਥਲੇ ਦੇ ਇੱਕ ਏਜੰਟ ਨਾਲ ਵੀਹ ਲੱਖ ਰੁਪਏ ਚ ਅਮਰੀਕਾ ਲਿਜਾਣ ਦੀ ਗੱਲ ਹੋਈ ਸੀ, ਆ ਪਤਾ ਨਹੀਂ ਕਿੱਥੇ ਲਾ ਗਿਆ ਇੱਥੇ। ਸੋ ਮੈਨੂੰ ਲੱਗਦਾ ਉਹ ਕਹਿੰਦੇ ਚੰਦਰਯਾਨ ਨਾਲ ਬਾਅਦ ਸੰਪਰਕ ਨਹੀਂ ਹੋਇਆ। ਮੈਂ ਕਿਹਾ ਉੱਥੇ ਕੋਈ ਪੰਜਾਬੀ ਫਿਰਦਾ ਹੋਣਾ, ਉਹਨੇ ਫੜ ਰੱਖਿਆ ਹੋਣਾ ਉਹ ਕਿ ਸਾਡੇ ਮੁਲਕ ਚੋਂ ਆਇਆ, ਚਲ ਆ ਜਾ ਮੇਰੇ ਕੋਲ ਰਹਿ ਲਿਆ ਕਰ। ਸੋ ਉਹ ਮਿਹਨਤੀ ਕੌਮ ਹੈ ਸਾਡੀ, ਗੁਰੂ ਦੀ ਗੁਰੂਆਂ ਦੀ ਆਸ਼ੀਰਵਾਦ ਪ੍ਰਾਪਤ ਧਰਤੀ ਹੈ। ਔਰ ਵੀਹ ਵੀਹ ਘੰਟੇ ਸ਼ਿਫਟਾਂ ਲਾਉਣ ਵਾਲੇ ਔਰ ਜ਼ੀਰੋ ਤੋਂ ਸ਼ੁਰੂ ਹੋ ਕੇ ਹਜ਼ਾਰ ਤੱਕ ਜਾਣ ਵਾਲੇ ਪੰਜਾਬੀ ਕੌਮ ਇਕੱਲੀ। ਸਾਲ ਮੈਂ ਕਾਮੇਡੀ ਕੈਸਟਾਂ ਦੇ ਵਿੱਚ ਇਹਨਾਂ ਤੇ ਤਵੇ ਲਾਏ ਨੇ ਵੀ ਲੁੱਟੀ ਜਾਂਦੇ ਆ, ਇਹੀ ਹੁੰਦਾ ਸੀ।
ਤੇ ਹੁਣ ਜੇ ਪੈਨ ਉਹ ਮੇਰੇ ਹੱਥ 'ਚ ਆ ਗਿਆ ਤੇ ਮੈਂ ਵੀ ਉਹੀ ਕਰੀ ਜਾਵਾਂ, ਫਿਰ ਮੇਰੇ ਤੋਂ ਵੱਡਾ ਪਾਪ ਨਹੀਂ ਲੱਗੂ ਫਿਰ ਕਿਸੇ ਨੂੰ। ਸੋ ਇਸ ਕਰਕੇ ਹੁਣ ਤਾਂ ਮੇਰੀ ਜ਼ਿੰਮੇਵਾਰੀ ਇਹ ਹੈ ਕਿ ਮੈਨੂੰ ਜਿੰਨਾ ਕੁ ਪ੍ਰਮਾਤਮਾ ਨੇ ਸਵਾਸ ਦਿੱਤੇ ਜਾਂ ਜ਼ਿੰਮੇਵਾਰੀ ਦਿੱਤੀ ਹੈ, ਉਹਨੇ 'ਚ ਹਰ ਰੋਜ਼ ਮੇਰੇ ਪੈਨ 'ਚੋਂ ਐਸੇ ਫੈਸਲੇ ਨਿਕਲਣ ਜਿਹਦੇ ਨਾਲ ਲੋਕਾਂ ਦੇ ਘਰਾਂ 'ਚ ਜਿਹੜੇ ਨੇ ਖੁਸ਼ੀਆਂ ਆਉਣ, ਲੋਕਾਂ ਦੇ ਘਰਾਂ 'ਚ ਤਰੱਕੀਆਂ ਦੇ ਚਿਰਾਗ ਬਲਣ। ਲੋਕ ਲੋਕ ਪੱਖੀ ਹੁੰਦਾ। ਅੱਜ ਵੀ ਆਉਣ ਤੋਂ ਪਹਿਲਾਂ ਲਗਭਗ ਸੱਤਰ ਅੱਸੀ ਫਾਈਲਾਂ ਸਾਈਨ ਕਰਕੇ ਆਇਆ ਔਰ ਹਰ ਫਾਈਲ ਦੇ ਵਿੱਚ ਇਹ ਪੁੱਛਦਾ ਹੁੰਦਾ, ਇਹਦਾ ਲੋਕਾਂ ਨੂੰ ਕੀ ਫਾਇਦਾ ਹੈ? ਇਹ ਆਹ ਫਾਇਦਾ ਜੀ ਇਹਦਾ, ਫਿਰ ਠੀਕ ਹੈ, ਮੈਂ ਸਾਈਨ ਕਰ ਦੇਣਾ। ਇਦੋਂ ਬਦਕਿਸਮਤੀ ਇਹ, ਇਦੋਂ ਪਹਿਲਾਂ ਵਾਲੇ ਪੁੱਛਦੇ ਜੀ ਮੇਰਾ ਕੀ ਫਾਇਦਾ ਹੈ, ਮੇਰੇ ਪਰਿਵਾਰ ਦਾ ਕੀ ਫਾਇਦਾ ਹੈ, ਮੇਰੇ ਭਤੀਜੇ ਦਾ ਕੀ ਫਾਇਦਾ ਹੈ, ਮੇਰੇ ਸਾਲੇ ਦਾ ਕੀ ਫਾਇਦਾ ਹੈ, ਮੇਰੇ ਜੀਜੇ ਦਾ ਕੀ ਫਾਇਦਾ ਹੈ। ਉਹ ਆਹ ਦੇਖਦੇ ਰਹੇ, ਉਹ ਆਹ ਦੇਖਦੇ ਰਹੇ ਬਸ। ਸੋ ਇਸ ਕਰਕੇ ਹੁਣ ਸਭ ਤੋਂ ਵੱਧ ਤੜਫਦੇ ਵੀ ਉਹੀ ਨੇ। ਰੋਜ਼ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਤੜਕੇ ਉੱਠ ਕੇ ਤੜਕੇ ਉੱਠ ਕੇ ਲੱਗ ਜਾਂਦੇ ਆ, ਐਂ ਕਿਉਂ ਕਰਤਾ, ਉਹ ਕਿਉਂ ਕਰਤਾ। ਮੈਂ ਤਾਂ ਇਹੀ ਕਹੂੰਗਾ, ਜਿਹੜੀ ਮਾਲ ਗੱਡੀ ਹੁੰਦੀ ਹੈ ਨਾ, ਉਹ ਜਦੋਂ ਖਾਲੀ ਹੁੰਦੀ ਹੈ, ਖਾਲੀ ਡੱਬੇ ਸਭ ਤੋਂ ਵੱਧ ਖੜਕਾ ਕਰਦੇ ਨੇ। ਜਦੋਂ ਮਾਲ ਗੱਡੀ ਭਰ ਜਾਂਦੀ ਹੈ, ਆਰਾਮ ਨਾਲ ਲੰਘ ਜਾਂਦੀ ਹੈ। ਸੋ ਇਹਨਾਂ ਡੱਬੇ ਖਾਲੀ ਹੋ ਗਏ ਹੁਣ, ਇਹਨਾਂ ਡੱਬੇ ਖਾਲੀ ਨੇ, ਵੋਟਾਂ ਦੇ ਡੱਬੇ ਵੀ ਖਾਲੀ ਨੇ, ਫਿਰ ਖੜਕਾ ਤਾਂ ਕਰਨਗੇ ਹੀ, ਫਿਰ ਉਹ ਖੜਕਾ ਕਰੀ ਜਾਣ, ਫਿਰ ਜੋ ਮਰਜ਼ੀ ਕਹੀ ਜਾਣ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਕਰਨਾ ਪਹਿਲੀ ਵਾਰ ਹੋਇਆ ਹਿਸਟਰੀ 'ਚ, ਪੰਜਾਬ ਦੀ ਹਿਸਟਰੀ 'ਚ ਵੀ, ਦੇਸ਼ 'ਚ ਵੀ ਨਹੀਂ ਕਦੇ ਹੋਇਆ ਇਦਾਂ। ਆਮ ਤੌਰ ਤੇ ਸਰਕਾਰਾਂ ਆਉਂਦੀਆਂ ਨੇ, ਉਹ ਸਰਕਾਰੀ ਅਦਾਰਿਆਂ ਨੂੰ, ਜਿਵੇਂ ਤੁਹਾਡਾ ਡਿਪਾਰਟਮੈਂਟ ਵੀ ਹੈ ਸਹਿਕਾਰਤਾ ਵਾਲਾ, ਘਾਟੇ ਵਾਲਾ ਸੌਦਾ ਦਿਖਾ ਕੇ ਪ੍ਰਾਈਵੇਟ ਦੋਸਤਾਂ ਨੂੰ ਵੇਚ ਦਿੰਦੇ ਨੇ। ਤੇ ਅਸੀਂ ਚੜ੍ਹਦੇ ਸਾਲ ਪਹਿਲੀ ਜਨਵਰੀ ਨੂੰ ਖੁਸ਼ਖਬਰੀ ਦਿੱਤੀ ਹੈ, ਉਲਟੀ ਗੰਗਾ ਪੰਜਾਬ 'ਚ ਵਹਾਈ ਹੈ ਕਿ ਪਹਿਲੀ ਵਾਰ ਹੋਇਆ ਸਰਕਾਰ ਨੇ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਿਆ, ਕਿਉਂਕਿ ਉਹ ਘਾਟੇ ਸੀ, ਅਸੀਂ ਕਿਹਾ ਅਸੀਂ ਚਲਾ ਕੇ ਦਿਖਾਵਾਂਗੇ ਤੁਹਾਨੂੰ, ਸਾਨੂੰ ਫੜਾਓ ਇਹਨੂੰ। ਸੋ ਸਾਡੇ ਕੋਲੇ ਕੋਲਾ ਆਪਣਾ ਹੈਗਾ। ਝਾਰਖੰਡ ਦੇ ਵਿੱਚ ਅਸੀਂ ਆਪਣੀ ਜਿਹੜੀ ਕੋਲੇ ਦੀ ਬੰਦ ਪਈ ਖਾਨ ਸੀ, ਦੋ ਹਜ਼ਾਰ ਪੰਦਰਾਂ ਤੋਂ ਬੰਦ ਪਈ ਸੀ, ਉਹ ਚਲਾਈ। ਉਹਦੇ ਚੋਂ ਸਾਨੂੰ ਕੋਲਾ ਆਉਂਦਾ ਜੀ, ਬਹੁਤ ਕੁਆਲਿਟੀ ਬਹੁਤ ਕਮਾਲ ਦੀ ਹੈ ਉਸ ਕੋਲੇ ਦੀ। ਪਰ ਉਹ ਕੋਲੇ ਨੂੰ ਸਿਰਫ ਤੁਸੀਂ ਸਰਕਾਰੀ ਥਰਮਲ ਪਲਾਂਟ 'ਚ ਹੀ ਵਰਤ ਸਕਦੇ ਹੋ। ਪੰਜਾਬ 'ਚ ਪੰਜ ਨੇ, ਲਹਿਰਾ ਮੁਹੱਬਤ, ਰੋਪੜ, ਗੋਇੰਦਵਾਲ ਸਾਹਿਬ, ਰਾਜਪੁਰਾ ਤੇ ਬਠਿੰਡਾ। ਪੰਜੇ ਥਰਮਲ ਪਲਾਂਟਾਂ ਦਾ ਚੋਂ ਤਿੰਨ ਪ੍ਰਾਈਵੇਟ ਸੀ। ਅਸੀਂ ਤਾਂ ਦੋ 'ਚ ਹੀ ਕੋਲਾ ਵਰਤ ਸਕਦੇ ਸੀ, ਕੋਲਾ ਬਹੁਤ ਜ਼ਿਆਦਾ ਸੀ। ਤਾਂ ਸਾਨੂੰ ਕਈ ਵਾਰੀ ਕੋਲ ਮੰਤਰਾਲੇ ਨੂੰ ਇਹ ਕਹਿਣਾ ਪੈਂਦਾ ਸੀ ਕਿ ਤੁਹਾਨੂੰ ਦਸ ਪੰਦਰਾਂ ਦਿਨ ਉਹ ਕਰੋ ਜੀ ਕਿ ਅਸੀਂ ਨਹੀਂ ਕੱਢਣਾ, ਸਾਡੇ ਕੋਲ ਰੱਖਣ ਨੂੰ ਜਗ੍ਹਾ ਨਹੀਂ ਹੈਗੀ।
ਤਾਂ ਫਿਰ ਜਦੋਂ ਆਇਆ, ਪਤਾ ਲੱਗਿਆ ਕਿ ਉਹ ਜਿਹੜੇ, ਕਿਉਂਕਿ ਉਹਨਾਂ ਨੂੰ ਕੋਲਾ ਇੱਧਰ ਉੱਧਰੋਂ ਲੈਣਾ ਪੈਂਦਾ, ਉਹਨਾਂ ਤੋਂ ਨਹੀਂ ਚੱਲ ਰਿਹਾ ਥਰਮਲ ਪਲਾਂਟ। ਅਸੀਂ ਕਿਹਾ ਵੀ ਆਪਾਂ ਖਰੀਦ ਲੈਂਦੇ, ਕੋਲਾ ਆਪਣੇ ਕੋਲ ਹੈਗਾ। ਹੁਣ ਤਿੰਨ ਸਰਕਾਰੀ ਨੇ, ਦੋ ਰਹਿ ਗਏ। ਉਹਨਾਂ ਦੋ ਨੂੰ ਵੀ ਕਹਿਤਾ, ਜੇ ਕਦੇ ਮੂਡ ਹੋਵੇ ਸਾਡੇ ਨਾਲ ਗੱਲ ਕਰ ਲਿਓ। ਮਹਿੰਗੇ ਉਹਨਾਂ ਨਾਲ ਐਗਰੀਮੈਂਟ ਕੀਤੇ ਹੋਏ ਨੇ, ਉਹਨਾਂ ਦਾ ਵੀ ਜਾਂਚ ਹੈ, ਵਿਸ਼ਾ ਹੋ ਰਿਹਾ। ਜਿਹੜੀ ਗੋਇੰਦਵਾਲ ਵਾਲੇ ਥਰਮਲ ਪਲਾਂਟ ਤੋਂ ਸੱਤ ਰੁਪਏ ਅੱਠ ਪੈਸੇ ਬਿਜਲੀ ਪਰ ਯੂਨਿਟ ਪੈਂਦੀ ਸੀ, ਉਹ ਇੱਕ ਜਨਵਰੀ ਤੋਂ ਜਿੱਦੇ ਸਾਈਨ ਹੋ ਗਏ, ਚਾਰ ਰੁਪਏ ਪੰਜਾਹ ਪੈਸੇ ਤੇ ਆ ਗਈ ਹੋਈ। ਦੇਵਾਂਗੇ, ਫ੍ਰੀ ਚ ਦੇਵਾਂਗੇ। ਖੇਤਾਂ ਦੇ ਵਿੱਚ ਆਪਾਂ ਸਾਰੇ, ਤੁਸੀਂ ਬਹੁਤ ਸਾਰੇ ਖੇਤੀ ਬੈਕਗ੍ਰਾਉਂਡ ਚ ਆਏ ਹੋਵੋਗੇ, ਅੱਠ ਘੰਟੇ ਬਿਜਲੀ ਆਉਂਦੀ ਸੀ ਨਾ ਪਹਿਲਾਂ ਝੋਨੇ ਵਾਸਤੇ। ਮੈਂ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਵੀ ਅੱਠ ਘੰਟੇ ਕਿਹਨੇ ਡਿਸਾਈਡ ਕੀਤੇ ਨੇ ਵੀ ਵੀ ਅੱਠ ਘੰਟਿਆਂ 'ਚ ਉਹਦੀ ਸਾਰਾ ਝੋਨਾ ਉਹਦਾ ਠੀਕ ਰਮ ਜਾਂਦਾ? ਕਹਿੰਦੇ ਜੀ ਅਫਸਰਾਂ ਨੇ ਕੀਤੇ ਨੇ। ਮੈਂ ਕਿਹਾ ਉਹਨਾਂ ਅਫਸਰਾਂ 'ਚੋਂ ਕੋਈ ਨੱਕੇ ਤੇ ਗਿਆ ਕਦੇ, ਖੇਤ ਗਿਆ ਕਦੇ ਵੀ ਅੱਠ ਘੰਟੇ 'ਚ ਕੀ ਹੁੰਦਾ? ਨਾਲੇ ਅੱਠ ਘੰਟੇ 'ਚ ਵੀ ਦੋ ਘੰਟੇ ਮੈਂ ਕੱਟ ਕੇ ਅੱਧੇ ਘੰਟੇ ਬਾਅਦ ਫੇਰ। ਮੈਂ ਕਿਹਾ ਉਹਨਾਂ ਨੂੰ ਪਤਾ ਵੀ ਖਾਲ ਮਰਨਾ ਕੀ ਹੁੰਦਾ? ਨਹੀਂ ਨਾ ਜੀ। ਮੈਂ ਅੱਠ ਘੰਟੇ ਕਿਉਂ ਡਿਸਾਈਡ ਕੀਤਾ ਤੁਸੀਂ, ਇਹ ਕਿੱਥੇ ਲਿਖਿਆ ਕੀ ਹੈ? ਮੈਂ ਕਿਹਾ ਵੀ ਐਂ ਕਰੋ, ਇਹ ਅੱਠ ਘੰਟਿਆਂ ਦੀ ਤੁਸੀਂ ਚਾਰ ਦਿਨ ਦਾ ਲਾਓ, ਚਾਰ ਦਿਨ ਦਾ ਪ੍ਰੋਗਰਾਮ ਬਣਾਓ। ਚਾਰ ਦਿਨਾਂ 'ਚ ਤੁਸੀਂ ਅੱਠ ਘੰਟੇ ਦੇ ਕੇ ਕਿੰਨੇ ਘੰਟੇ ਬਿਜਲੀ ਦੋਗੇ ਚਾਰ ਦਿਨਾਂ 'ਚ? ਬੱਤੀ ਘੰਟੇ। ਮੈਂ ਕਿਹਾ ਵੀ ਐਂ ਕਰੋ, ਗਿਆਰਾਂ ਘੰਟੇ ਦੇ ਦਿਓ ਤਿੰਨ ਦਿਨਾਂ ਵਾਸਤੇ, ਕਿੰਨੇ ਘੰਟੇ ਹੋਣਗੇ? ਤੇਤੀ ਘੰਟੇ। ਇੱਕ ਘੰਟੇ ਹੀ ਵੱਧ ਲੱਗਿਆ, ਪਰ ਗਿਆਰਾਂ ਘੰਟੇ ਜਦੋਂ ਦਿਓਗੇ, ਕਿਸਾਨ ਕੋਈ ਕਮਲਾ ਨਹੀਂ ਹੈਗਾ ਕਿ ਉਹ ਵੱਟਾਂ ਦੇ ਉੱਤੋਂ ਦੀ ਪਾਣੀ ਕਰ ਦੂਗਾ। ਵੱਟਾਂ ਤਾਂ ਉਸੇ ਨੂੰ ਪੋਚਣੀਆਂ ਪੈਣਗੀਆਂ ਨਾ, ਪਰ ਉਹ ਦਸ ਘੰਟੇ ਬਾਅਦ ਮੋਟਰ ਬੰਦ ਕਰ ਦੂਗਾ ਕਿ ਮੈਂ ਠੀਕ ਆ। ਤਿੰਨ ਦਿਨ ਗਿਆਰਾਂ ਗਿਆਰਾਂ ਘੰਟੇ ਦੇ ਦਾਂਗੇ, ਅਗਲੇ ਤਿੰਨ ਦਿਨ ਉਹਨੂੰ ਮੋਟਰ ਚਲਾਉਣ ਦੀ ਲੋੜ ਨਹੀਂ ਪੈਣੀ। ਤੁਹਾਡਾ ਕਿੰਨਾ ਬਚੂਗਾ? ਮੈਂ ਕਿਹਾ ਤੁਸੀਂ ਅੱਠ ਅੱਠ ਘੰਟੇ ਤਰਸਾ ਤਰਸਾ ਦੇਈ ਜਾਂਦੇ ਹੋ, ਉਹਨਾਂ ਨੂੰ ਡੀਜ਼ਲ ਖਰੀਦ ਕੇ ਜਨਰੇਟਰ ਚਲਾਉਣੇ ਪੈਂਦੇ ਨੇ। ਅਸੀਂ ਆਹ ਕਰਤਾ ਜੀ। ਇਸ ਤਰ੍ਹਾਂ ਸੋਚਦੇ ਹਾਂ ਅਸੀਂ ਗਰਾਊਂਡ ਤੋਂ ਲੈ ਕੇ, ਕਿਉਂਕਿ ਆਏ ਉੱਥੋਂ ਹੀ ਹੋਏ ਨਾ। ਪੱਤਰਕਾਰ ਮੈਨੂੰ ਕਹਿੰਦੇ ਆਪ ਬਹੁਤ ਉਚਾਈ ਪੇ ਚਲੇ ਗਏ हैं। मैं कहा अच्छा जी, आपको डर नहीं लगता? मैंने किस बात का? कहीं आप नीचे आ गए तो? ਮੈਂ ਕਿਹਾ ਜੀ ਤੀਹ ਤੀਹ ਚਾਲੀ ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਹਾਂ ਜੀ, ਹੁਣ ਇਹਦੋਂ ਥੱਲੇ ਕਿੱਥੇ ਚੱਲ ਜਾਈਏ ਜੀ? ਹੁਣ ਪਰਿਵਾਰ 'ਚ ਬਹਿ ਕੇ ਰੋਟੀ ਖਾਓ, ਰਿਸ਼ਤੇਦਾਰੀਆਂ ਇੱਥੇ ਨੇ, ਦੋਸਤ ਮਿੱਤਰ ਇੱਥੇ ਨੇ, ਜੀ ਨਹੀਂ ਕਰਦਾ ਕਿਸੇ ਦਾ ਉੱਥੇ ਜਾ ਜਾ ਕੇ। ਉਹਨਾਂ ਮੁਲਕਾਂ ਦੇ ਵਿੱਚ ਨਾ ਕਲਚਰ ਆਪਣਾ, ਨਾ ਭਾਸ਼ਾ ਆਪਣੀ, ਨਾ ਮੌਸਮ ਆਪਣਾ। ਰੋਜ਼ ਆਪਾਂ ਨੂੰ ਖਬਰ ਆਉਂਦੀ ਹੈ ਦਿਲ ਦਾ ਦੌਰਾ ਪੈ ਗਿਆ ਜੀ, ਡੈਥ ਹੋ ਗਈ ਨੌਜਵਾਨ ਮੁੰਡੇ ਦੀ। ਫਿਰ ਲਾਸ਼ਾਂ ਮੰਗਾਉਣ ਵਾਸਤੇ ਤਰਸੀ ਜਾਂਦੇ ਰਹਿੰਦੇ ਕਿਵੇਂ ਚਲੋ ਆਖਰੀ ਵਾਰੀ ਮਿੱਟੀ ਦੇਖ ਲਈਏ। ਸੋ ਆਪਾਂ ਇੱਥੇ ਹੀ ਕਰ ਲਈਏ, ਇਸ ਤੋਂ ਵਧੀਆ ਧਰਤੀ ਹੈ ਨਹੀਂ ਕੋਈ। ਐਸੇ ਨੂੰ ਠੀਕ ਕਰੀਏ ਤਾਂ ਉਹ ਉਹ ਵੀ ਵਾਪਸ ਆਉਣਗੇ ਤੇ ਇੱਥੋਂ ਜਾਣ ਦੀ ਜਾਣ ਦੀ ਕੋਈ ਸੋਚਣਗੇ ਵੀ ਨਹੀਂ। ਬਹੁਤ ਸਾਰੇ ਮੈਨੂੰ ਨਿਯੁਕਤੀ ਪੱਤਰਾਂ ਦੇ ਵਿੱਚ ਕਈ ਵਾਰੀ ਜਦੋਂ ਮਿਲਦੇ ਨੇ ਤਾਂ ਉਹ ਉਹਨਾਂ ਚੋਂ ਬਹੁਤ ਸਾਰੇ ਕਹਿੰਦੇ ਨੇ ਕਿ ਕੈਨੇਡਾ ਜਾਣ ਦਾ ਪ੍ਰੋਗਰਾਮ ਸੀਗਾ ਜੀ, ਅੱਧੇ ਕੁ ਪੈਸਿਆਂ ਦਾ ਪ੍ਰਬੰਧ ਹੋ ਗਿਆ ਸੀ, ਬਸ ਇੰਨੇ ਨੂੰ ਕਹਿੰਦੇ ਚਿੱਠੀ ਆ ਗਈ ਪੰਜਾਬ ਸਰਕਾਰ ਦੀ ਵੀ ਆ ਜਾਓ ਨੌਕਰੀ ਲੈ ਲਓ, ਕਹਿੰਦੇ ਕੈਨੇਡਾ ਕੈਂਸਲ ਕਰਤਾ ਜੀ।
ਹੋਣਾ ਕੋਈ ਨਾ ਕੋਈ ਤੁਹਾਡੇ ਚ ਵੀ ਹੋਣੇ ਆ ਜੇ ਵੀ ਜਾਣ ਦਾ ਪ੍ਰੋਗਰਾਮ ਬਣੂਗਾ। ਪਰ ਹਾਂ, ਜਿਸ ਤਰ੍ਹਾਂ ਵੀਕੇ ਸਿੰਘ ਜੀ ਨੇ ਕਿਹਾ, ਇਸ ਨੌਕਰੀ ਨੂੰ ਪਹਿਲੀ ਨੌਕਰੀ ਨਾ ਸਮਝਿਓ ਤੇ ਨਾਲੇ ਆਖਰੀ ਨਾ ਸਮਝਿਓ। ਹੁਣ ਤੁਹਾਨੂੰ ਇੱਕ ਮੌਕਾ ਮਿਲ ਗਿਆ। ਇੱਕ ਉਹ ਜਿਵੇਂ ਕਿਹਾ ਇਹਨਾਂ ਨੇ, ਸਟੇਟ ਸੈਕਟਰੀ ਸਾਹਿਬ ਨੇ, ਪਹਿਲੀ ਕਮਾਈ ਮਾਂ ਦੇ ਹੱਥਾਂ ਤੇ ਧਰਨ ਦਾ ਮੌਕਾ ਮਿਲ ਗਿਆ। ਨਾਲ ਹੁਣ ਤੁਹਾਨੂੰ ਕਿਤਾਬਾਂ ਰੱਖੋ, ਨਾਲ ਨਾਲ ਹੁਣ ਅਗਲੀ ਪੜ੍ਹਾਈ ਕਰੋ। ਐਸੇ ਪੜ੍ਹਾਈ ਚੋਂ ਬਹੁਤ ਕੁਝ ਨਿਕਲੂਗਾ, ਐਸੇ ਨੌਕਰੀ ਚੋਂ ਬਹੁਤ ਕੁਝ ਨਿਕਲੂਗਾ। ਸੋ ਮੈਨੂੰ ਕੁਝ ਮੁੰਡੇ ਕੁੜੀਆਂ ਇਹੋ ਜਿਹੇ ਵੀ ਮਿਲੇ, ਕਹਿੰਦੇ ਸਾਲ ਦੇ ਵਿੱਚ ਸਾਡੀ ਤੀਜੀ ਨੌਕਰੀ ਹੈ ਜੀ। ਪਹਿਲਾਂ ਕਲਰਕ ਸੀਗੇ, ਫਿਰ ਐਸਡੀਓ ਬਣ ਗਏ, ਫਿਰ ਫਿਰ ਅਸੀਂ ਫਲਾਣੇ ਡਿਪਾਰਟਮੈਂਟ 'ਚ, ਸੋ ਮੈਂ ਤੀਜੀ ਨੌਕਰੀ। ਮੈਂ ਕਿਹਾ ਇੱਕ ਸਾਲ 'ਚ ਤਿੰਨ ਤਿੰਨ ਮੌਕੇ ਮਿਲ ਜਾਂਦੇ ਆ, ਪਚੱਤਰ ਸਾਲ 'ਚ ਇੱਕ ਮੌਕਾ ਵੀ ਨਹੀਂ ਮਿਲਿਆ। ਇਹਦੇ ਚਿਹਰੇ ਨਾ ਉਦਾਸ ਹੋ ਗਏ ਸੀ, ਕਿਉਂਕਿ ਪੱਚੀ ਸਾਲ ਤਾਂ ਦੋ ਬੰਦਿਆਂ ਨੇ ਰਾਜ ਕੀਤਾ ਨਾ, ਦੋ ਬੰਦਿਆਂ ਨੇ, ਕੈਪਟਨ ਤੇ ਬਾਦਲ ਪੱਚੀ ਸਾਲ ਰਹੇ ਨੇ, ਪੰਦਰਾਂ ਉਹ, ਦਸ ਉਹ। ਪੱਚੀ ਸਾਲਾਂ 'ਚ ਉਹਨਾਂ ਨੇ ਲੋਕਾਂ ਨੂੰ ਉਦਾਸ ਕਰਤਾ, ਕਿਉਂਕਿ ਕੋਈ ਉਮੀਦ ਦੀ ਕਿਰਨ ਤਾਂ ਦੱਸੀ ਹੋਈ ਨਹੀਂ। ਨੌ ਸਾਢੇ ਨੌ ਸਾਲ ਤਾਂ ਕੱਲਾ ਖਜ਼ਾਨਾ ਮੰਤਰੀ ਇਹੀ ਕਹੀ ਗਿਆ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਫਿਰ ਦੱਸੋ ਕੀ ਕੀ ਖੁਸ਼ੀ ਹੋਊਗੀ ਜਦੋਂ ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ? ਫਿਰ ਫਿਰ ਬੱਚੇ ਕੀ ਕਰਨਗੇ? ਉਹ ਚਲੋ ਯਾਰ, ਫਿਰ ਹੋਰ ਕਿਤੇ ਦੇਖਦੇ ਹਾਂ, ਕਿਤੇ ਇੱਧਰ ਉੱਧਰ ਜਾਂਦੇ ਹਾਂ। ਪੋਜ਼ਿਟਿਵਿਟੀ ਨਹੀਂ ਕਦੇ ਦਿੱਤੀ ਇਹਨਾਂ ਨੇ। ਸੋ ਇਸ ਕਰਕੇ ਦੋ ਚਾਰ ਬੰਦਿਆਂ ਕਰਕੇ ਆਪਾਂ ਡਰਨਾ, ਡਰ ਗਏ ਉਹਨਾਂ ਤੋਂ? ਆਓ ਆਪਾਂ ਇਕੱਠੇ ਖੜੇ ਹੋਈਏ ਯਾਰ। ਮੈਂ ਨਹੀਂ ਕਹਿੰਦਾ ਕਿ ਮੇਰੇ ਮਗਰ ਲੱਗੋ, ਮੈਂ ਕਹਿੰਦਾ ਮੇਰੇ ਬਰਾਬਰ ਲੱਗੋ, ਮੋਢੇ ਨਾਲ ਮੋਢਾ ਤੋੜ ਕੇ ਜੋੜ ਕੇ। ਇਹੀ ਪੰਜਾਬ ਬਹੁਤ ਜਲਦੀ ਦੇਸ਼ ਦਾ ਨੰਬਰ ਇੱਕ ਸੂਬਾ ਬਣੂਗਾ, ਬਹੁਤ ਜਲਦੀ।